ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਅੱਜ ਮੈਂ ਜੁਝਾਰ ਸਿੰਘ ਮੈਂ ਪਹੁੰਚਿਆ ਪਿੰਡ ਬਿਦੌਸੀ ਕਲਾਂ, ਜਿੱਥੇ ਕਿ ਡੇਰਾ ਬਾਬਾ ਬੀਰਮਦਾਸ, ਇਸ ਸਥਾਨ ਤੇ ਡੇਰਾ ਬਾਬਾ ਬੀਰਮਦਾਸ ਜੀ ਦਾ ਬਣਿਆ ਹੋਇਆ ਤੇ ਉਸ ਦੇ ਕਰਾਵਾਂਗੇ ਤੁਹਾਨੂੰ ਦਰਸ਼ਨ। ਤੇ ਇਸ ਸਮੇਂ ਤਾਂ ਹੋ ਚੁੱਕੀ ਹੈ ਵੈਸੇ ਸਮਾਪਤੀ ਤੇ ਕਾਫੀ ਹਨੇਰਾ ਹੋ ਚੁੱਕਿਆ ਨਾ, ਅੱਠ ਵਜੇ ਦਾ ਟਾਈਮ ਆ ਰਾਤ ਦਾ। ਤੇ ਬਾਕੀ ਆਪਾਂ ਦਾ ਨਾ ਜਿਹੜੀ ਅੱਜ ਦੀ ਵੀਡੀਓ 'ਚ ਲਾਈਟਾਂ ਦੀ ਡੈਕੋਰੇਸ਼ਨ ਦਿਖਾਣੀ, ਜਿਹੜੀ ਲਾਈਟਾਂ ਲੱਗੀਆਂ ਹੋਈਆਂ ਨੇ ਇਸ ਜਗ੍ਹਾ ਤੇ ਨਾ, ਉਹ ਦ੍ਰਿਸ਼ ਦਿਖਾਣਾ ਤੁਹਾਨੂੰ। ਹਾਂਜੀ, ਫਿਰ ਆ ਜਾਓ ਆਪਣੇ ਨਾਲ, ਦਿਖਾਓ ਜੀ ਫਿਰ ਆਹ ਜਿਹੜਾ ਮੇਨ ਦੁਆਰਾ ਦਰਵਾਜ਼ਾ, ਮੇਨ ਐਂਟਰੀ ਆ ਜਿਹੜਾ ਦਰਵਾਜ਼ਾ ਐਂਟਰੀ ਦਾ, ਜਿੱਥੋਂ ਆਪਾਂ ਐਂਟਰੀ ਕਰਦੇ ਹਾਂ। ਇੱਧਰ ਨੂੰ ਆ ਜਾਓ ਜੀ, ਇੱਧਰ ਨੂੰ ਦਿਖਾਓ। ਹਾਂਜੀ, ਤੁਸੀਂ ਵੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਇਸ ਸਮੇਂ ਡੇਰਾ ਬਾਬਾ ਬੀਰਮਦਾਸ। ਹਾਂਜੀ, ਤੁਸੀਂ ਇਸ ਸਮੇਂ ਨਾ ਦਰਸ਼ਨ ਕਰ ਰਹੇ ਹੋ ਡੇਰਾ ਬਾਬਾ ਬੀਰਮਦਾਸ ਮਹਾਰਾਜ ਜੀ ਦੇ। ਆਪਾਂ ਤਾਂ ਵੈਸੇ ਆਹੀ ਚੀਜ਼ ਦਿਖਾ ਰਹੇ ਹਾਂ ਵੀ ਜਿਹੜੀ ਲਾਈਟਾਂ ਦੀ ਡੈਕੋਰੇਸ਼ਨ ਆ। ਪਹੁੰਚੇ ਹੋਏ ਆ ਬਾਬਾ ਜੀ ਦੇ ਦਰਬਾਰ। ਅੱਜ ਆਪਾਂ ਇੱਕ ਇਹ ਦਰ- ਆਪਾਂ ਨਾ ਡੈਕੋਰੇਸ਼ਨ ਇਹ ਦਿਖਾ ਰਹੇ ਹਾਂ, ਜੋ ਕਿ ਬਹੁਤ ਸੋਹਣੀ ਲੱਗਦੀ ਹੈ। ਦ੍ਰਿਸ਼ ਜਿਹੜਾ ਦੂਰੋਂ ਦਿਖਦਾ ਲਾਈਟਾਂ ਦਾ ਦ੍ਰਿਸ਼ ਆ, ਜੋ ਕਿ ਦਿਲ ਖਿੱਚਵਾਂ ਨਜ਼ਾਰਾ। ਇਸ ਸਮੇਂ ਨਾ ਜਿਹੜੇ ਕਿ ਇੱਥੇ ਬਾਬਾ ਜੀ ਨੇ, ਸੇਵਾਦਾਰ ਨੇ ਇਸ ਸਥਾਨ ਦੇ, ਬਾਬਾ ਬੇਅੰਤ ਦਾਸ ਜੀ ਨੇ। ਇੱਧਰ ਦਿਖਾਓ ਜੀ ਆਪਾਂ, ਆਹ ਦੇਖੋ ਕਿਆ ਗੱਲਬਾਤ ਆ ਹਨਾ। ਇਹ ਬਾਬਾ ਡੇਰਾ ਬਾਬਾ ਬੀਰਮਦਾਸ, ਕਿਰਪਾ ਉਹਨਾਂ ਦੀ, ਉਹਨਾਂ ਦੀ ਆਪਣੇ ਆਪ ਕਿਰਪਾ ਇਹ। ਤੇ ਸੋਹਣੀ ਸਜਾਵਟ ਹੋਈ ਹੈ ਇਸ ਸਥਾਨ ਦੀ ਨਾ, ਤੁਸੀਂ ਵੇਖ ਸਕਦੇ ਹੋ। ਜਦੋਂ ਵੀ ਕੋਈ ਵਹੀਕਲ ਲੰਘਦਾ ਏ ਦੂਰੋਂ, ਇਸ ਜਗ੍ਹਾ ਤੇ ਉੱਪਰ ਦੂਰੋਂ ਨਜ਼ਰ ਪੈਂਦੀ ਹੈ ਲਾਈਟਾਂ ਤੇ, ਜੋ ਕਿ ਇਹ ਡੇਰਾ ਬਾਬਾ ਬੀਰਮਦਾਸ। ਤੇ ਇਸ ਤਰਫ ਵੀ ਦਿਖਾ ਦਿਓ ਸਾਹਮਣੇ ਜੀ, ਇਹ ਡੇਰਾ ਬਾਬਾ ਬੀਰਮਦਾਸ ਮਹਾਰਾਜ ਜੀ, ਜੋ ਕਿ ਕਾਫੀ ਵੱਡਾ ਧਰਮ ਸਥਾਨ ਆ ਡੇਰਾ ਬਾਬਾ ਬੀਰਮਦਾਸ ਮਹਾਰਾਜ ਜੀ। ਤੇ ਅੱਗੇ ਵੀ ਆ ਜਾਓ ਫਿਰ, ਆਪਾਂ ਅੱਗੇ ਤੋਂ ਦਿਖਾਉਂਦੇ ਹਾਂ, ਅੱਗੇ ਚੱਲੋ ਜੀ। ਇਸ ਤਰਫ ਹੈਗਾ ਜੀ ਸਰੋਵਰ ਸਾਹਿਬ, ਸਰੋਵਰ ਸਾਹਿਬ ਦਾ ਕੰਮ ਚੱਲ ਰਿਹਾ ਏ, ਸਰੋਵਰ ਸਾਹਿਬ ਦਾ ਚੱਲ ਰਿਹਾ ਇਹ ਕੰਮ, ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਹਨਾ। ਆਜੋ ਮਾੜਾ ਅੱਗੇ ਦਿਖਾ ਦਈਏ, ਜੇ ਕਿਸੇ ਨੇ ਸੇਵਾ ਕਰਨੀ ਹੋਵੇ ਬਾਬਾ ਜੀ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਬਾਬਾ ਬੇਅੰਤ ਦਾਸ ਜੀ ਨਾਲ, ਜੇ ਕਿਸੇ ਭੈਣ ਭਰਾ ਨੇ ਸੇਵਾ ਕਰਨੀ ਹੋਵੇ। ਤੇ ਬਾਕੀ ਇੱਥੇ ਸੇਵਾ ਚੱਲਦੀ ਹੋ ਰਹਿੰਦੀ ਆ। ਆਹ ਦੇਖੋ ਜੀ, ਹਲੇ ਇੱਥੇ ਲਾਈ- ਟਾਈਲਾਂ ਵਗੈਰਾ ਲੱਗਣਗੀਆਂ ਹਨਾ। ਆਹ ਹਲੇ ਕੱਚਾ ਹੀ ਇਹ, ਆਹ ਦਿਖਾ ਦਿਓ ਮਿੱਟੀ ਆ, ਇਹ ਕੱਚਾ ਹੀ ਹਲੇ ਸਥਾਨ ਆ। ਇਸ ਜਗ੍ਹਾ ਤੇ ਟਾਈਲਾਂ ਵਗੈਰਾ ਲੱਗਣਗੀਆਂ। ਆਹ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਪੱਥਰ ਆਇਆ ਹੋਇਆ, ਜੋ ਕਿ ਇਸ ਸਥਾਨ ਤੇ ਲੱਗੇਗਾ। ਤੇ ਆਹ ਦੇਖੋ ਜੀ ਕਿਆ ਵਧੀਆ ਡੈਕੋਰੇਸ਼ਨ ਆ ਬਾਬਾ ਜੀ ਦੀਆਂ ਮੂਰਤੀਆਂ। ਹਾਂਜੀ, ਦੇਖ ਸਕਦੇ ਹੋ ਇਹ ਗੁਰੂਆਂ ਦੀਆਂ ਮੂਰਤੀਆਂ ਨੇ ਵੀ।
ਇਹ ਬਾਬਾ ਜੀ ਆਪ ਉਹੀ ਜਾਣ ਜਾਣ ਨੇ ਜਿਹੜੇ ਸੇਵਾ ਕਰਾਉਂਦੇ ਨੇ ਇਸ ਸਥਾਨ ਦੀ। ਬਾਬਾ ਬੇਅੰਤ ਦਾਸ ਜੀ ਸੇਵਾ ਕਰਾਉਂਦੇ ਨੇ, ਸੇਵਾਦਾਰ, ਉਹਨਾਂ ਨੂੰ ਜ਼ਿਆਦਾ ਜਾਣਕਾਰੀ ਹੈ ਇਹਨਾਂ ਬਾਰੇ ਜੀ। ਬਾਬੇ ਇਹ ਜਿਹੜੀ ਵਿਚਾਲੇ ਮੂਰਤੀ ਤੁਸੀਂ ਵੇਖ ਸਕਦੇ ਹੋ, ਇਹ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦੀ ਮੂਰਤੀ ਲੱਗਦੀ ਜੀ ਮੈਨੂੰ। ਬਾਬਾ ਸ੍ਰੀ ਚੰਦ ਭਗਵਾਨ ਮਹਾਰਾਜ ਜੀ ਹੋਏ ਨੇ ਜੋ ਕਿ ਉਹਨਾਂ ਦੀ ਮੂਰਤੀ ਆ ਵਿਚਾਲੇ ਜੋ ਲੱਗਦੀ ਹੈ ਨਾ। ਤੇ ਸਰੋਵਰ ਸਾਹਿਬ ਹੈ ਇਸ ਤੋਂ ਅੱਗੇ ਬਣਿਆ ਹੋਇਆ, ਦਿਖਾਈਏ ਨਾ ਆਪਾਂ ਦਰਸ਼ਕਾਂ ਨੂੰ, ਉਹ ਵੀ ਦਰਸ਼ਨ ਕਰ ਲੈਣਗੇ ਸੰਗਤਾਂ ਹਨਾ, ਸੰਗਤਾਂ ਵੀ ਕਰ ਲੈਣ ਇਸ ਦੇ ਦਰਸ਼ਨ। ਇਸ ਜਗ੍ਹਾ ਤੇ ਚੱਲ ਰਿਹਾ ਕੰਮ ਸਰੋਵਰ ਸਾਹਿਬ ਦਾ ਹੁਣ। ਆਹ ਦੇਖੋ ਜੀ, ਇਸ ਜਗ੍ਹਾ ਤੇ ਵੀ ਟਾਈਲਾਂ ਪੱਥਰ ਲੱਗੇਗਾ। ਇਹ ਅੱਗੇ ਹੈਗਾ ਜੀ ਸਰੋਵਰ ਸਾਹਿਬ, ਦਿਖਾ ਦਿਓ ਜੀ, ਆਹ ਦਿਖਾਓ, ਜਿਸ ਵਿੱਚ ਥੋੜ੍ਹਾ ਪਾਣੀ ਛੱਡਿਆ ਹੋਇਆ ਇਸ ਸਮੇਂ। ਤੇ ਆਜੋ ਫਿਰ ਆਪਾਂ ਪਿੱਛੇ ਵਾਪਸ ਅੱਗੇ ਆਪਾਂ ਥੋੜ੍ਹੇ ਜਿਹੇ ਕਰਾਵਾਂਗੇ ਅੱਗੇ ਜਾ ਕੇ ਧੂਣਾ ਸਾਹਿਬ ਦੇ ਦਰਸ਼ਨ। ਆਜੋ ਜੀ, ਅੱਗੇ ਪਹੁੰਚ ਕੇ ਕਰਾਵਾਂਗੇ ਧੂਣਾ ਸਾਹਿਬ ਦੇ ਦਰਸ਼ਨ। ਕਾਫੀ ਹਨੇਰਾ ਹੋ ਚੁੱਕਿਆ ਇਸ ਸਮੇਂ ਹੈ ਨਾ। ਬਾਕੀ ਆਪਾਂ ਹੋਰ ਵੀ ਵੀਡੀਓ ਬਣਾਵਾਂਗੇ ਦਿਨ ਦੇ ਵਿੱਚ, ਇਸ ਦੇ ਉੱਪਰ ਦਿਨ ਦੇ ਵਿੱਚ ਆਪਾਂ ਵੀਡੀਓ ਬਣਾਵਾਂਗੇ। ਹਾਂਜੀ, ਇੱਧਰ ਆ ਜਾਓ, ਇੱਧਰ ਨੂੰ ਚਲੋ ਮਾੜਾ ਜਿਹਾ, ਮਾੜਾ ਛੇਤੀ। ਹਾਂਜੀ, ਆਪਾਂ ਅੱਗੇ ਪਹੁੰਚ ਰਹੇ ਹਾਂ, ਧੂਣਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਉਹ ਵੀ ਬਾਹਰੋਂ। ਹੁਣ ਦੇਖੋ ਜੀ, ਆਰਤੀ ਹੋ ਚੁੱਕੀ ਹੈ। ਆਰਤੀ ਤੋਂ ਮਗਰੋਂ ਜੋ ਕਿ ਦੁਆਰ ਨੇ ਬੰਦ ਹੋ ਜਾਂਦੇ ਨੇ। ਆਪਾਂ ਬਾਹਰੋਂ ਹੀ ਦਿਖਾਉਂਦੇ ਹਾਂ। ਡੈਕੋਰੇਸ਼ਨ ਦੇਖ ਸਕਦੇ ਤੁਸੀਂ ਮੰਦਿਰ ਦੀ, ਡੇਰੇ ਦੀ, ਬਹੁਤ ਹੀ ਸੋਹਣੀ ਆ। ਲਾਈਟਾਂ ਦੀ ਸਜਾਵਟ ਬਹੁਤ ਹੀ ਸੋਹਣੀ ਲੱਗਦੀ ਆ। ਬਾਬਾ ਜੀ ਦੇ ਡੇਰੇ ਦੀ ਲਾਈਟਾਂ ਦੀ ਸਜਾਵਟ ਬਹੁਤ ਸੋਹਣੀ ਆ। ਤੇ ਇਸ ਤਰਫ ਹੈਗਾ ਜੀ ਅੱਗੇ ਇੱਥੇ ਧੂਣਾ ਸਾਹਿਬ ਆ, ਇਹ ਇੱਥੋਂ ਹੀ ਦਿਖਾ ਦਿਓ ਵੈਸੇ। ਇਹ ਹੈਗਾ ਜੀ ਸ੍ਰੀ ਚੰਦਰ ਮਹਾ ਮਹਾਰਾਜ ਸ੍ਰੀ ਚੰਦ ਜੀ, ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ ਧੂਣਾ ਜੀ ਇਸ ਸਥਾਨ ਤੇ। ਤੇ ਉਹ ਸਾਹਮਣੇ ਹੈਗੀ ਲੰਗਰ ਹਾਲ, ਤੁਸੀਂ ਵੇਖ ਸਕਦੇ ਹੋ, ਦਰਸ਼ਨ ਕਰ ਰਹੇ ਹੋ ਇਸ ਸਮੇਂ ਲੰਗਰ ਹਾਲ ਦੇ, ਜੋ ਕਿ ਬਾਬਾ ਬੀਰਮਦਾਸ ਪਿੰਡ ਬਿਦੋਸ਼ੀ ਕਲਾਂ, ਇਹ ਹੈ ਲੰਗਰ ਹਾਲ ਡੇਰੇ ਬਾਬਾ ਡੇਰਾ ਬਾਬਾ ਬੀਰਮਦਾਸ ਮਹਾਰਾਜ ਜੀ ਦਾ। ਹਾਂ ਜੀ, ਮਾੜਾ ਆਹ ਦੇਖੋ, ਆਪਾਂ ਕਰਕੇ ਦਿਖਾ ਰਹੇ ਹਾਂ ਜ਼ੂਮਿੰਗ। ਕਾਫੀ ਵੱਡਾ ਡੇਰਾ ਇਹ, ਲੰਗਰ ਹਾਲ ਵੀ ਇਸ ਜਗ੍ਹਾ ਤੇ ਕਾਫੀ ਵੱਡਾ। ਇਸ ਦੇ ਵਿੱਚ ਹਜ਼ਾਰਾਂ ਦੇ ਕਰੀਬ, ਕਈ ਹਜ਼ਾਰਾਂ ਦੇ ਕਰੀਬ ਬੈਠ ਕੇ ਸੰਗਤ ਦੇਖੋ ਜੀ ਪ੍ਰਸਾਦਾ ਛਕਦੀ ਆ, ਲੰਗਰ ਛਕਦੀ ਆ। ਜਦੋਂ ਇਸ ਜਗ੍ਹਾ ਤੇ ਕੋਈ ਬਾਬਾ ਜੀ ਦਾ ਪ੍ਰੋਗਰਾਮ ਹੁੰਦਾ ਏ, ਜਦੋਂ ਬਾਬਾ ਜੀ ਦਾ ਇੱਥੇ ਕੋਈ ਮੇਲਾ ਹੁੰਦਾ ਏ, ਉਹ ਸਮੇਂ ਨਾ ਜਦੋਂ ਇੱਥੇ ਲੰਗਰ ਹਾਲ ਦੇ ਵਿੱਚ ਹਜ਼ਾਰਾਂ ਦੇ ਲੱਖਾਂ ਦੇ ਵਿੱਚ ਸੰਗਤ ਪਹੁੰਚੀ ਹੁੰਦੀ ਆ। ਉਸ ਸਮੇਂ ਲੱਖਾਂ ਦੇ ਗਿਣਤੀ ਵਿੱਚ ਸੰਗਤ ਆਉਂਦੀ ਆ ਤੇ ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਬੈਠ ਕੇ ਸੰਗਤ ਨਾ ਪ੍ਰਸਾਦਾ ਛਕਦੀ ਆ। ਕਾਫੀ ਵੱਡਾ ਲੰਗਰ ਹਾਲ ਆ। ਫਿਰ ਆ ਜਾਓ ਜੀ ਇੱਧਰ ਨੂੰ। ਤੇ ਬਾਕੀ ਆਪਾਂ ਵੀਡੀਓ ਬਣਾਵਾਂਗੇ ਦਿਨ ਦੇ ਵਿੱਚ, ਪੂਰੀ ਜਾਣਕਾਰੀ ਦਵਾਂਗੇ ਹੋਰ ਹੈ ਨਾ ਚੰਗੀ ਤਰ੍ਹਾਂ ਬਾਬਾ ਬੀਰਮਦਾਸ ਜੀ ਬਾਰੇ, ਜੋ ਕਿ ਬਾਬਾ ਬੀਰਮਦਾਸ ਮਹਾਰਾਜ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਰਿਸ਼ਤੇ ਦੇ ਵਿੱਚ ਮਾਮਾ ਜੀ ਲੱਗਦੇ ਸਨ। ਇਹ ਇਹਨਾਂ ਦਾ ਬਚਪਨ ਦਾ ਨਾਮ ਰਤਨ ਦਾਸ ਅਤੇ ਕਿਵੇਂ ਇਹ ਬਾਬਾ ਬੀਰਮਦਾਸ ਇਹਨਾਂ ਦਾ ਨਾਮ ਹੋਇਆ, ਉਹ ਵੀ ਆਪਾਂ ਡਿਟੇਲ ਦੇ ਵਿੱਚ ਦੱਸਾਂਗੇ। ਹੋਰ ਵੀਡੀਓ ਬਣਾਵਾਂਗੇ ਜਿਹੜੀ, ਉਸ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ ਜੀ ਤੁਹਾਨੂੰ। ਜਿੰਨੀ ਦਾਸ ਤੁਹਾਨੂੰ ਮਿਲੂਗੀ ਜਾਣਕਾਰੀ ਪ੍ਰਾਪਤ ਕਰਕੇ, ਉਨੀ ਵੀਡੀਓ ਦੇ ਵਿੱਚ ਅਸੀਂ ਦਿਨ ਦੇ ਵਿੱਚ ਜਿਹੜੀ ਵੀਡੀਓ ਕਰਾਂਗੇ ਨਾ, ਉਸ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇ ਦਾਂਗੇ ਡੇਰੇ ਬਾਰੇ, ਡੇਰਾ ਬਾਬਾ ਬੀਰਮਦਾਸ ਮਹਾਰਾਜ ਜੀ ਬਾਰੇ, ਅਤੇ ਇਸ ਸਥਾਨ ਦੇ ਆਪਾਂ ਤੁਹਾਨੂੰ ਦਿਖਾ ਕਰਾਵਾਂਗੇ ਪੂਰੇ ਦਰਸ਼ਨ ਵੀਡੀਓ ਦੇ ਵਿੱਚ। ਅਤੇ ਇਸ ਸਮੇਂ ਨਾ ਰਾਤ ਦੇ ਆਪਾਂ ਲਾਈਟਾਂ ਦੀ ਵੀਡੀਓ ਕਰੀ ਡੈਕੋਰੇਸ਼ਨ ਦੀ। ਕਰੋ ਜੀ, ਕਿਆ ਵਧੀਆ, ਕਿੰਨਾ ਸੋਹਣਾ ਦਿਲ ਖਿੱਚਵਾਂ ਨਜ਼ਾਰਾ ਏ ਲਾਈਟਾਂ ਦਾ ਤੁਸੀਂ ਵੇਖ ਸਕਦੇ ਹੋ। ਧੰਨ ਧੰਨ ਬਾਬਾ ਬੀਰਮਦਾਸ ਮਹਾਰਾਜ ਕੀ ਜੈ। ਅਤੇ ਆਪਣੇ ਚੈਨਲ 'ਤੇ ਜੁੜੇ ਰਹਿਣ ਲਈ ਹੋਰ ਵੀਡੀਓ ਤੁਹਾਡੇ ਤੱਕ ਇਸ ਇਸ ਤਰ੍ਹਾਂ ਦੀਆਂ ਆਉਂਦੀਆਂ ਰਹਿਣ, ਤਾਂ ਜੋ ਕਿ ਤੁਸੀਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਤਾਂ ਜੋ ਕਿ ਜਿਹੜੇ ਸਾਡੇ ਭੈਣ ਭਰਾ ਬਾਹਰ ਰਹਿੰਦੇ ਨੇ ਦੇਸ਼ਾਂ ਵਿਦੇਸ਼ਾਂ ਵਿੱਚ, ਉਹ ਵੀ ਦਰਸ਼ਨ ਕਰ ਸਕਣ। ਅਤੇ ਆਪਾਂ ਇੱਥੇ ਲੈਂਦੇ ਹਾਂ ਇਜਾਜ਼ਤ। ਜੈ ਬਾਬਾ ਬੀਰਮਦਾਸ ਮਹਾਰਾਜ ਕੀ ਜੈ।